ਜੇਕਰ ਤੁਸੀਂ ਵੀ ਘੋੜੇ ਵੇਚ ਕੇ ਸੋ ਜਾਂਦੇ ਹੋ ਜਾਂ ਫਿਰ ਕਿਸੇ ਕਾਰਨ ਘਰ ਨੂੰ ਸੁੰਨਾ ਛੱਡ ਕੇ ਚਲੇ ਜਾਂਦੇ ਹੋ, ਤਾਂ ਤੁਹਾਡੇ ਲਈ ਖਬਰ ਸੁਣਨੀ ਬੇਹੱਦ ਲਾਜ਼ਮੀ ਹੈ, ਕਿਉਂਕਿ ਹੁਣ ਤੁਹਾਨੂੰ ਜੋ ਅਸੀਂ ਤਸਵੀਰ ਦਿਖਾਉਣ ਜਾ ਰਹੇ ਹਾਂ, ਇਹ ਦੇਖ ਕੇ ਤੁਸੀਂ ਸ਼ਾਇਦ ਪਰੇਸ਼ਾਨ ਵੀ ਹੋਵੋਗੇ ਤੇ ਚਿੰਤਿਤ ਵੀ ਹੋਵੋਗੇ, ਕਿਉਂਕਿ ਇਹ ਚੋਰੀ ਦੀਆਂ ਤਸਵੀਰਾਂ ਨੇ। ਜਾਣਕਾਰੀ ਮੁਤਾਬਿਕ ਅੰਮ੍ਰਿਤਸਰ ਦੇ ਵਿੱਚ ਚੋਰਾਂ ਨੇ ਕਹਿਰ ਮਚਾ ਕੇ ਰੱਖਿਆ ਹੋਇਆ ਹੈ। ਅੰਮ੍ਰਿਤਸਰ ਦੇ ਮਾਡਲ ਟਾਊਨ 'ਚ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਕਥਿਤ ਤੌਰ ਤੇ ਲੱਖਾਂ ਦਾ ਸੋਨਾ, ਵਿਦੇਸ਼ੀ ਕਰੰਸੀ ਲੈ ਕੇ ਰਫੂ ਚੱਕਰ ਹੋ ਗਏ ਨੇ। ਸੀਸੀਟੀਵੀ ਤਸਵੀਰਾਂ ਤੋਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਘਰ ਦੀ ਕੰਧ ਟੱਪ ਕੇ ਦੱਬੇ ਪੈਰੀ ਅੰਦਰ ਆ ਵੜਦਾ ਹੈ ਅਤੇ ਹੌਲੀ ਦੇਣੇ ਗੇਟ ਖੋਲ੍ਹ ਕੇ ਕਮਰਿਆਂ ਵਿੱਚ ਜਾਂਦਾ ਹੈ ਅਤੇ ਸਮਾਨ ਲੈ ਕੇ ਕਥਿਤ ਤੌਰ ਤੇ ਫਰਾਰ ਹੋ ਜਾਂਦਾ ਹੈ। ਜਾਣਕਾਰੀ ਮੁਤਾਬਿਕ ਸੋਨੇ ਦੀ ਚੈਨ, Diamond locket, U K pound ਦੇ ਗੋਲਡ ਮੁੰਦਰੀਆਂ ਲੈ ਕੇ ਇਹ ਫਰਾਰ ਹੋ ਗਿਆ ਹੈ। ਪੀੜਤਾਂ ਨੇ ਕੀ ਕੁਝ ਕਿਹਾ ਹੈ, ਉਹ ਜ਼ਰੂਰ ਸੁਣਦੇ ਹਾਂ।
ਮੇਰਾ ਨਾਮ ਤਜਿੰਦਰਜੀਤ ਸਿੰਘ ਹੈ ਜੀ। ਮੈਂ ਮਾਡਲ ਟਾਊਨ ਗਲੀ ਨੰਬਰ ਦੋ, ਇਕੱਤੀ ਨੰਬਰ ਘਰ ਹੈ ਸਾਡਾ, ਇੱਥੇ ਰਹਿੰਦੇ ਹਾਂ। ਕੱਲ੍ਹ ਰਾਤ ਨੂੰ ਸਾਡੇ ਘਰ ਕੋਈ ਢਾਈ ਪੌਣੇ ਤਿੰਨ ਵਜੇ ਦੇ ਕਰੀਬ ਚੋਰੀ ਹੋਈ ਹੈ, ਜਿਸ ਦਾ ਸਾਨੂੰ ਕਿ ਸਵੇਰੇ ਪਤਾ ਲੱਗਾ। ਜਦੋਂ ਅਸੀਂ ਉੱਠੇ ਹਾਂ ਸਾਢੇ ਕੁ ਪੰਜ ਵਜੇ, ਦੇਖਿਆ ਤਾਂ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ। ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤਾਂ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ, ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਇਹ ਇਹ ਆਪਣਾ ਦੋ ਅਲਮਾਰੀਆਂ ਸਾਡੀਆਂ ਖੋਲ੍ਹੀਆਂ। ਜਿਸ ਕਮਰੇ 'ਚ ਅਸੀਂ ਸੋ ਰਹੇ ਸੀ, ਉੱਧਰਲੇ ਪਾਸੇ ਕੋਈ ਨਹੀਂ ਆਇਆ, ਦਰਵਾਜ਼ਾ ਬੰਦ ਸੀ, ਏ ਸੀ ਚੱਲਦਾ ਸੀ, ਨਹੀਂ ਪਤਾ ਲੱਗਾ, ਆਵਾਜ਼ ਵੂਜ਼ ਵੀ ਨਹੀਂ ਆਈ। ਅਤੇ ਉਹਦੇ 'ਚ ਮੇਰੀ ਵਾਈਫ ਦੀ ਥੋੜ੍ਹੀ ਜੁਐਲਰੀ ਹੈ, ਇੱਕ ਚੇਨ ਹੈ, ਇੱਕ Diamond ਦਾ ਲੋਕਟ ਸੀਗਾ, ਦਸ ਪੰਦਰਾਂ ਹਜ਼ਾਰ ਰੁਪਏ ਦੇ ਕਰੀਬ ਕੈਸ਼ ਸੀਗਾ, ਸੌ ਦੇ ਕਰੀਬ ਯੂ ਕੇ ਪਾਊਂਡ ਹੈਗੇ। ਮੇਰੀ ਬੇਟੀ ਆਈ ਹੋਈ ਹੈ ਯੂ ਕੇ ਤੋਂ। ਅਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਅਤੇ ਦੋ ਕੜੇ ਸੀਗੇ। ਅਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ, ਅਤੇ ਮੈਂ ਉਹ ਸਾਰੇ ਦੇਖਿਆ, ਇਹ ਦੋ ਵੱਜ ਕੇ ਅਤੇ ਚੁਤਾਲੀ ਮਿੰਟ 'ਤੇ ਤਿੰਨ ਜਣੇ ਸੀਗੇ। ਇਹ ਬਾਹਰੋਂ ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ। ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇੱਥੇ ਜੁਆਇੰਟ ਫੈਮਿਲੀ ਅਸੀਂ ਤਿੰਨ ਚਾਰ ਫੈਮਲੀਆਂ ਰਹਿੰਦੇ ਹਾਂ। ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ। ਉਹ ਜਦੋਂ ਉਹਨੂੰ ਕੋਈ ਉੱਧਰੋਂ ਰਸਤਾ ਨਹੀਂ ਮਿਲਿਆ, ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ। ਬਾਕੀਆਂ ਦੀਆਂ ਵੀ ਰਸੋਈਆਂ ਤਿੰਨਾਂ ਹੋਰ ਫੈਮਲੀਜ਼ ਦੀਆਂ, ਉਹ ਵੀ ਉਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੁੱਲ੍ਹੀਆਂ। ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਅਤੇ ਉਹਨਾਂ ਨੇ ਕੁੰਡੀ ਖੋਲ੍ਹ ਕੇ ਅੰਦਰ ਆਏ ਅਤੇ ਚੋਰੀ ਕੀਤੀ ਹੈ ਜੀ।
ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ?
ਸੀ ਸੀ ਟੀ ਵੀ 'ਚ ਬਾਹਰ ਗੇਟ ਦੇ ਬਾਹਰ ਤਿੰਨ ਜਣੇ ਖੜ੍ਹੇ ਆ, ਪਰ ਅੰਦਰ ਟੱਪ ਕੇ ਇੱਕ ਜਣਾ ਆਇਆ।
ਹੁਣ ਕੀ ਡਿਮਾਂਡ ਕੀ ਤੁਹਾਡੀ ਜੀ?
ਡਿਮਾਂਡ ਮੇਰੀ ਇਹੀ ਹੈ, ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ, ਇਹ ਮੇਰੀ ਇਹ ਸਾਰਾ ਕੁਝ ਮੈਂ ਪ੍ਰੂਫ ਤੱਕ 'ਤੇ ਪ੍ਰੋਵਾਈਡ ਕਰਾ ਰਿਹਾ ਵੀ ਬੰਦੇ ਇਹ ਟੱਪ ਕੇ ਆਏ ਆ, ਉਹਦੀ ਫੋਟੋ ਤੱਕ ਆ ਰਹੀ ਹੈ, ਅਤੇ ਉਹਨਾਂ ਨੂੰ ਲੱਭੋ ਅਤੇ ਮੇਰਾ ਜੋ ਨੁਕਸਾਨ ਹੋਇਆ, ਮੇਰਾ ਕੋਸ਼ਿਸ਼ ਕਰੋ ਕਿ ਉਹਨੂੰ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਤਾਂ ਇਹੀ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ।
ਇਹ ਜੀ ਕੋਠੀ ਨੰਬਰ ਇਕੱਤੀ, ਗਲੀ ਨੰਬਰ ਦੋ, ਮਾਡਲ ਟਾਊਨ ਪੈਂਦੀ ਆ। ਇਹਦੇ ਵਿੱਚ ਰਾਤ ਢਾਈ ਕੁ ਵਜੇ ਕਰੀਬ ਕੋਈ ਚੋਰੀ ਹੋਈ ਹੈ।
ਤੇ ਉਹ ਦੇਖ ਰਹੇ ਆ।
ਤੇ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਵੀ ਕਿੰਨਾ ਕੁ ਹੋਇਆ ਜੀ ਨੁਕਸਾਨ ਕੋਈ?
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ ਦਸ ਬਾਰਾਂ ਜਾਂ ਪੰਦਰਾਂ ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ। ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਆ, ਦੇਖ ਲੈਂਦੇ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਦੋ ਦੋ ਜਾਂ ਦੋ ਜਾਂ ਤਿੰਨ ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਆ ਜੀ, ਦੇਖ ਰਹੇ ਹਾਂ ਆਪਾਂ। ਹੋਰ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ। ਟ੍ਰੇਸ ਕਰਕੇ ਆਪਾਂ ਅੰਦਰ ਜੇਲ੍ਹ 'ਚ ਦਿਆਂਗੇ।